ਰਾਹੋਂ ਰੋਡ ਤੇ ਬਣੀ ਭਾਗਿਆ ਹੋਮ ਕਲੋਨੀ, ਜਿਸ ਨੂੰ ਕਿ ਜੈਨ ਕਲੋਨੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਤੇ ਇੱਥੋਂ ਦਾ ਇੱਕ ਮਾਮਲਾ ਫਿਰ ਤੋਂ ਚਰਚਾਵਾਂ ਦੇ ਵਿੱਚ ਹੈ। ਦਰਅਸਲ ਦਿਨ ਚੜ੍ਹਦਿਆਂ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਪੂਰੀ ਟੀਮ ਇੱਥੇ ਪਹੁੰਚਦੀ ਹੈ। ਜੇਸੀਬੀ ਮਸ਼ੀਨਾਂ ਦੇ ਨਾਲ ਅਮਲਾ ਤੈਨਾਤ ਹੁੰਦਾ ਹੈ, ਜਿਸ ਵਿੱਚ ਦੇਖਦਿਆਂ ਹੀ ਦੇਖਦਿਆਂ ਵਿਵਾਦਤ ਦੀਵਾਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਕਲੋਨੀ ਨਿਵਾਸੀਆਂ ਦੇ ਵੱਲੋਂ ਦੀਵਾਰ ਤੋੜਨ ਆਏ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਦਾਲਤ ਦੇ ਵਿੱਚ ਚੱਲਦੇ ਕੋਰਟ ਕੇਸ ਦੀ ਕਾਪੀ ਦਿਖਾਉਂਦਿਆਂ ਅਗਲੀ ਤਰੀਕ ਦਾ ਹਵਾਲਾ ਦਿੱਤਾ ਗਿਆ, ਪਰ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਵੱਲੋਂ ਕਲੋਨੀ ਵਾਸੀਆਂ ਦੀ ਕਿਸੇ ਵੀ ਦਲੀਲ ਨੂੰ ਨਹੀਂ ਮੰਨਿਆ ਗਿਆ ਤੇ ਆਪਣੀ ਕਾਰਵਾਈ ਨੂੰ ਜਾਰੀ ਰੱਖਦਿਆਂ ਉਸ ਮਜ਼ਬੂਤ ਦੀਵਾਰ ਨੂੰ ਢਾਹ ਦਿੱਤਾ ਗਿਆ, ਜਿਸ ਨੂੰ ਕਿ ਕਲੋਨੀ ਵਾਸੀਆਂ ਦੇ ਵੱਲੋਂ ਬਣਾਇਆ ਗਿਆ ਸੀ। ਤਾਂ ਦੀਵਾਰ ਢਾਉਣ ਵਾਲੀ ਧਿਰ ਦਾ ਕਹਿਣਾ ਸੀ ਕਿ ਦੀਵਾਰ ਢਾਉਣ ਦੇ ਨਾਲ ਜੋ ਰਸਤਾ ਬਣਾਇਆ ਜਾਏਗਾ, ਉਸ ਦਾ ਆਮ ਲੋਕਾਂ ਨੂੰ ਫਾਇਦਾ ਹੋਵੇਗਾ ਤੇ ਆਉਣਾ ਜਾਣਾ ਆਸਾਨ ਹੋ ਜਾਵੇਗਾ, ਸਮੇਂ ਦੀ ਬਚਤ ਵੀ ਹੋਵੇਗੀ। ਪਰ ਦੂਜੇ ਪਾਸੇ ਕਲੋਨੀ ਵਾਸੀਆਂ ਦੇ ਵੱਲੋਂ ਇਸ ਕਾਰਵਾਈ ਨੂੰ ਧੱਕੇਸ਼ਾਹੀ ਤੇ ਸੱਤਾ ਦੀ ਦੁਰਵਰਤੋਂ ਦੱਸਿਆ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਪਿੱਛੇ ਕਰੋੜਾਂ ਰੁਪਏ ਦੇ ਮੁਨਾਫੇ ਦਾ ਹੇਰਫੇਰ ਹੈ, ਜਿਸ ਦੇ ਵਿੱਚ ਸੱਤਾ ਧਿਰ ਦੀ ਮਿਲੀਭੁਗਤ ਹੈ ਤੇ ਜਿਸ ਵੱਲੋਂ ਕਲੋਨਾਈਜ਼ਰ ਨੂੰ ਫਾਇਦਾ ਦੇਣ ਦੇ ਚੱਲਦਿਆਂ ਅਦਾਲਤੀ ਕਾਰਵਾਈ ਦੀ ਪਰਵਾਹ ਨਾ ਕਰਦਿਆਂ ਸਭ ਕੁਝ ਕੀਤਾ ਜਾ ਰਿਹਾ ਹੈ।
ਸੁੱਤੇ ਪਏ ਸੀ ਉਦੋਂ ਆਏ ਸੀ, ਉਦੋਂ ਕਿਉਂ ਚੌੜੇ ਤਰ੍ਹਾਂ ਆਏ ਸੀਗੇ?
ਅੱਛਾ ਜੀ।
ਜੇ ਕੋਈ ਆਰਡਰ ਸੀਗੇ ਤਾਂ ਸਰਿਆਮ ਹੁੰਦੇ ਨਾ। ਸਵੇਰ ਦਾ ਟਾਈਮ ਜਦੋਂ ਸਾਰੇ ਪਬਲਿਕ ਸੁੱਤੀ ਵੀ ਉਦੋਂ ਆਏ ਨੇ।
ਜਦੋਂ ਸਰਕਾਰ ਵੱਲੋਂ ਬੰਦਾ ਪੇਸ਼ ਹੋਇਆ ਉੱਥੇ, ਮਤਲਬ ਆਪਣਾ ਕੋਰਟ ਦੇ ਵਿੱਚ, ਉਦੋਂ 28 ਤਰੀਕ ਇਹਨਾਂ ਨੇ ਆਪਣੀ ਆਪ ਲਿੱਤੀ ਹੈ।
ਆਪ ਲਈ 28 ਅਪ੍ਰੈਲ ਲਈ ਹੈ।
ਆਪ ਲਿੱਤੀ ਹੈ, ਕਹਿ ਕੇ 28 ਆਪ ਲਿੱਤੀ
ਕਹਿ ਕੇ 28 ਅਪ੍ਰੈਲ ਲਈ ਹੈ।
ਅੱਛਾ ਜੀ।
ਟਾਈਮ ਦਿੱਤਾ ਜਾਵੇ। ਜਦ ਇਹ ਗੱਲ ਹੋਈ ਹੈ ਤਾਂ ਮਤਲਬ ਨੈਚੁਰਲੀ ਕੋਈ ਉਹਨਾਂ ਨੂੰ ਪਤਾ ਨਾ, ਉਹਨਾਂ ਨੂੰ ਤਾਂ ਪਤਾ ਹੈ ਸਾਰੀ ਸਿਚੁਏਸ਼ਨ।
ਬਿਲਕੁਲ।
28 ਅਪ੍ਰੈਲ ਦੀ ਤਰੀਕ ਹੈ, 27 ਤਰੀਕ
28 ਅਪ੍ਰੈਲ ਦੀ ਡੇਟ ਹੈ ਔਰ ਇਹ ਹੁਣ ਪਹਿਲਾਂ ਫਿਰ ਕਰਦੇ।
ਉਸ ਤੋਂ ਪਹਿਲੇ ਆ ਕੇ ਯਾਨੀ ਕਿ ਜਿਹੜੇ ਇਹ ਰੋਡ ਕੱਟਣ ਜਾਏ।
ਮਹੀਨਾ ਪਹਿਲਾਂ।
ਇਹਨਾਂ ਨੂੰ ਇੰਨੀ ਜਲਦੀ ਕਾਹਦੀ ਹੈ? ਵੇਟ ਕਿਉਂ ਨਹੀਂ ਕਰ ਸਕਦੇ ਹਾਈ ਕੋਰਟ ਦੇ ਕਿਸੇ ਡਿਸੀਜਨ ਇਹਨਾਂ ਨੂੰ ਇੰਨੀ ਧੱਕੇਸ਼ਾਹੀ ਦੀ ਕੀ ਲੋੜ ਪੈ ਗਈ?
ਇੰਨੀ ਮਤਲਬ ਧੱਕੇਸ਼ਾਹੀ
ਆਪਣੀ ਜਗ੍ਹਾ ਤੇ ਠੀਕ ਹੈ, ਤਾਂ ਵੇਟ ਕਰ ਲੈਣ, ਮਹੀਨੇ- ਜਦੋਂ ਆਰਡਰ ਆਣਗੇ ਆਪਾਂ ਆਪਣੇ ਆਪ ਪਿੱਛੇ ਹੋ ਜਾਵਾਂਗੇ।
ਅਸੀਂ ਤਾਂ ਹੁਣ ਵੀ ਕਹਿ ਰਹੇ ਹਾਂ।
ਠੀਕ ਹੈ ਜੀ।
ਜਦੋਂ ਆਰਡਰ ਆਣਗੇ।
ਹੋਣਗੇ, ਅਸੀਂ ਸਭ ਤੋਂ ਪਹਿਲਾਂ ਮੰਨਾਂਗੇ।
ਤੁਹਾਡੇ ਕੋਲ ਕੋਰਟ ਦੇ ਕੋਈ ਆਰਡਰ ਹੈ ਕਿ ਸਾਨੂੰ ਦਿਖਾ ਦਿਓ, ਅਸੀਂ ਪਿੱਛੇ ਹਟ ਜਾਂਦੇ, ਸਾਨੂੰ ਕੀ ਦਿੱਕਤ ਹੈ? ਅਸੀਂ ਤਾਂ ਤੁਹਾਡੇ ਲਈ ਹਰ ਬੰਦੇ ਨੂੰ ਚਾਹ ਪਾਣੀ ਦੇਵਾਂਗੇ।
ਠੀਕ ਆ।
ਅਰੇ ਕੀ ਮਾਮਲਾ ਕੀ ਹੈ ਜੀ ਇਹ? ਕਿ ਸਟੇ ਵੀ ਹੋਇਆ ਸੀਗਾ ਜੀ?
ਪਿੱਛੇ ਕਿਸੇ ਰਣਦੀਪ ਨੇ ਜਗ੍ਹਾ ਲਈ ਆ ਕਲੋਨੀ ਕੱਟਣ ਵਾਸਤੇ, ਉਹ ਕਲੋਨੀ ਨੂੰ ਰਸਤਾ ਲਾਣਾ ਬਸ, ਉਹ ਸਾਰੇ ਰੱਲੇ ਹੋਏ ਨੇ ਵਿੱਚ ਭੋਲੇ ਦਾ।
ਤੇ ਨਹੀਂ, ਨਾਲੇ ਆਪਣਾ ਕੋਰਟ ਕੇਸ ਵਗੈਰਾ ਵੀ ਚੱਲ ਰਿਹਾ
ਕੋਰਟ ਕੇਸ ਕੋਰਟ ਕੰਮ ਵੀ ਲੱਗਿਆ ਆ, ਸਟੇ ਆਰਡਰ ਵੀ ਹੋਇਆ, ਫਿਰ ਵੀ ਢਾਹ ਦੀ ਧੱਕਾ ਲੱਗ ਗਿਆ ਜੀ, ਧੱਕਾ ਕਰਤਾ ਸਾਰਾ।
ਠੀਕ ਹੈ ਜੀ।
ਕਹਿੰਦੇ ਤੁਹਾਡੇ ਕੋਲ ਵੀ ਆਰਡਰ ਨੇ?
ਆਰਡਰ ਹੈਗੇ ਨੇ, ਉਹਨਾਂ ਕੋਲ ਕਾਹਦੇ ਆਰਡਰ ਨੇ? ਉਹ ਢਾਹ ਨਹੀਂ ਸਕਦੇ।
ਕਹਿੰਦੇ ਸਾਡੇ ਕੋਲ ਵੀ।
ਐਵੇਂ ਆਰਡਰ ਨੇ, ਉਹ ਝੂਠ ਬੋਲੀ ਜਾਂ ਜੋ ਮਰਜ਼ੀ ਕਰੇ। ਜੇ ਆਰਡਰ ਹੁੰਦੇ ਤੇ ਪੁਲਿਸ ਦੀ ਲੋੜ ਕੀ ਆਪਾਂ ਨੂੰ? ਇਹ ਵੀ ਦੱਸੋ ਨਾ ਆਪਾਂ ਨੂੰ। ਇੰਨੀ ਪੁਲਿਸ ਸਵੇਰ ਦੀ ਲਾਈ 8 ਵਜੇ।
ਇਸ ਤੋਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਵੀ
2-3 ਮਹੀਨੇ ਹੋ ਗਏ, ਇੱਦਾਂ ਹੀ ਕਰੀ ਜਾਂਦੇ ਆ ਜੀ, ਧੱਕਾ ਹੀ ਕਰਦੇ ਆ।
ਦੁਬਾਰਾ ਫਿਰ ਬਣਾਤੀ, ਹੁਣ ਦੁਬਾਰਾ ਫਿਰ ਦੁਬਾਰਾ ਬਣਾਓਗੇ?
ਫਿਰ ਧੱਕਾ ਫਿਰ ਬਣੇਗੀ ਜੇ ਦੇਖੋ ਕੋਰਟ, ਫਿਰ ਕੋਰਟ ਆਰਡਰ ਦੇ ਦੇਗਾ, ਫਿਰ ਬਣ ਜਾਏਗਾ।
ਇਹਨਾਂ ਨੇ ਇਹ ਜਿਹੜਾ ਉਹਨਾਂ ਨੇ ਨਿਯਮ ਦੇ ਮੁਤਾਬਕ ਜੋ ਉਹਨਾਂ ਨੇ ਇਸ ਰਾਹ ਨੂੰ ਚਾਲੂ ਕਰਨਾ ਸੀਗਾ, ਜਿਹੜਾ ਦੋ ਏਰੀਏਜ਼ ਨੂੰ ਜੋੜਦਾ ਹੈਗਾ ਆ, ਉਹਦੇ ਸੰਬੰਧ ਦੇ ਵਿੱਚ ਕੁਝ ਜਿਹੜੇ ਕਲੋਨੀ ਵਾਲੇ ਆ, ਉਹਨਾਂ ਨੇ ਕਿਹਾ ਸੀ ਸਾਡੇ ਕੋਰਟ ਕੇਸ ਚੱਲਦੇ ਪਏ ਜਾਂ ਉਹਨਾਂ ਨੇ ਆਪਣਾ ਪੱਖ ਰੱਖਿਆ ਸੀ। ਉਹਦੇ ਵਿੱਚ ਇਹਨਾਂ ਦੋਨਾਂ ਪਾਰਟੀ ਦੀਆਂ ਦੋ ਤਿੰਨ ਮੀਟਿੰਗਸ ਹੋਈਆਂ ਤੇ ਉਹਨਾਂ ਨੇ ਇੱਕ ਦੂਜੇ ਦੇ ਡਾਕੂਮੈਂਟ ਇਹਨਾਂ ਨੇ ਵੀ ਦਿਖਾਏ ਤੇ ਉਹਨਾਂ ਨੇ ਵੀ ਦਿਖਾਏ। ਉਸ ਤੋਂ ਬਾਅਦ ਇਹਨਾਂ ਦਾ ਜੋ ਕਾਰਪੋਰੇਸ਼ਨ ਵਾਲਾ ਵਿਊ ਸੀ ਕਿ ਇਹਦੇ ਵਿੱਚ ਕੋਈ ਸਟੇ ਨਹੀਂ ਹੈਗਾ, ਸੋ ਜੋ ਇਹਨਾਂ ਦੇ ਆਰਡਰਸ ਹੈਗੇ ਆ, ਜੋ ਇਹਨਾਂ ਦੇ ਪ੍ਰੋਸੀਡਿੰਗਸ ਹੈਗੀ ਆ, so they went for their proceeding. ਤੇ ਸਾਡਾ we are here for the maintenance of law and order, so ਅਸੀਂ ਆਪਣਾ ਮੇਨਟੇਨ ਕਰ ਰਹੇ ਹਾਂ ਤੇ ਐਵਰੀਥਿੰਗ is peaceful. ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਵੀ ਸਮਝਾ ਦਿੱਤਾ ਸੀਗਾ ਇਹਨਾਂ ਨੇ, so they can go for their legal proceedings that they are.
ਲੋਕਾਂ ਦੀ ਸਰ ਸਹਿਮਤੀ ਹੋ ਗਈ ਦੋਨੇ ਕਲੋਨੀ ਵਾਲਿਆਂ ਦੀ ਇਹਨਾਂ ਦੀ?
ਨਹੀਂ, ਸਹਿਮਤੀ ਤਾਂ ਕਿਉਂ ਹੋਊਗੀ? ਉਹਨਾਂ ਦੇ ਕੋਲ ਕੇਸ ਕੀਤੇ ਹੋਏ ਹੈਗੇ ਨੇ, ਉਹਨਾਂ ਦੇ ਕੇਸ ਇਨ ਦਾ ਕੋਰਟ ਹੈਗੇ ਆ, ਸੋ ਕੋਰਟ ਦਾ ਡਿਸੀਜਨ ਹੋਊਗਾ। ਸੋ ਕੋਈ ਬਾਕੀ ਦੂਸਰੀ ਇਹਦੇ ਉੱਤੇ ਤਾਂ ਤੁਹਾਨੂੰ ਜ਼ਿਆਦਾ ਸਪਸ਼ਟੀਕਰਨ ਜਿਹੜਾ ਕਾਰਪੋਰੇਸ਼ਨ ਦੇ ਸਕਦੀ ਆ। ਸੋ ਕਾਰਪੋਰੇਸ਼ਨ ਦੇ ਜਿਹੜੇ ਨੇ town planners and assistant town planner, building officer, they all are here. ਉਹ ਸਾਰੇ ਇੱਥੇ
ਸਰ, ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹਲੇ ਵੀ ਜੀ?
ਇਸ ਟਾਈਮ ਇੱਥੇ ਤਾਂ ਕੋਈ ਨਹੀਂ ਹੈ, ਕਿਤੇ ਹੋਰ ਹੋ ਰਿਹਾ ਤਾਂ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਤੇ ਐਨੀ
ਸਰ, ਰਾਹੋਂ ਰੋਡ ਮੇਨ ਜਾਮ ਕੀਤਾ ਹੋਇਆ ਉਹਨਾਂ ਨੇ।
ਸਰ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ। ਮੈਂ ਤਾਂ ਇੱਥੇ ਨੂੰ ਆਏ ਆ, ਉਹਨਾਂ ਨੇ ਆਪਣਾ ਪੱਖ ਰੱਖਿਆ, ਚਲੇ ਗਏ ਹੈਗੇ।
ਮਾਹੌਲ ਸ਼ਾਂਤੀਪੂਰਨ ਹੈ ਜੀ?
Everything is peaceful.
ਠੀਕ।